ਕੌਣ ਆਏ? ਝਾਵਾਂ ਵਾਲੇ ਆ ਗਏ। ਤੂੰ ਵੀ ਨਾਲੋਂ ਆਇਆ? ਹਾਂ। ਕੀ ਆ, ਕੀ ਆ, ਚਪੇੜਾਂ ਪੈਣੀਆਂ ਹੀ ਆ। ਕੀ ਆ, ਕੀ ਆ, ਚਪੇੜਾਂ ਪੈਣੀਆਂ ਹੀ ਆ ਮਨਜੋਤ ਦੇ। ਚਪੇੜ ਹੀ ਆ, ਪੈ ਹੀ ਗਈ। ਮੈਂ ਲੈ ਕੇ ਆਈ ਆ। ਸਤਿ ਸ੍ਰੀ ਅਕਾਲ। ਤੈਨੂੰ ਬਹੁਤ ਪਤਾ 6 ਵਜੇ ਦਾ। ਭਾਬੀ ਨੂੰ ਲੇਟ ਮਿਲੀ ਨਾ ਨਨਾਣ। ਉਹ ਅਸੀਂ ਲੈ ਆਂਦੀ ਸੀ ਨਾ। ਹਾਂ, ਮੈਂ ਤਾਂ ਆਪ ਚੱਲ ਜਾਣੀ ਸੀ ਗੱਡੀ ਚਲਾਉਣ। ਹੈ ਮੈਂ ਤਾਂ ਸੇਮ ਸੇਮ ਨਾਮ ਸਰਨਾਮ ਹੀ ਹੈ, ਹਨਾ?
ਘੁੰਮ ਕੇ ਆਉਂਦੇ ਆ।
ਹਾਂਜੀ, ਬਸ ਇੱਥੇ ਹੀ ਆ, ਹੁਣ ਲਾਗੇ ਆ ਜਾਣਾ। ਭਾਜੀ ਨਹੀਂ ਆਏ ਦੋਨੇ?
ਭਾਜੀ ਇੱਕ ਉਹ ਪਾਠ ਕਰਨਾ ਸੀਗਾ।
ਅੱਛਾ, ਅੱਛਾ।
ਦੂਜੇ ਉਹਦਾ ਲੇਟ ਉੱਠਦੇ।
ਦੂਜਾ ਭਾਜੀ ਤਾਂ ਸਰਕਾਰੀ ਟਾਈਮ 'ਚ ਉੱਠਦਾ। ਆਹੋ। ਆ ਜਾਓ, ਆ ਜਾਓ, ਆ ਜਾਓ।
ਉੱਪਰ ਜਗਾਈਆਂ ਲਾਈਟਾਂ?
ਹਾਂਜੀ, ਜਗਾਏ ਜੀ। ਪ੍ਰਸ਼ਾਦ ਇੱਧਰ, ਆਟੇ ਵਾਲੇ ਬਿਸਕੁਟ, ਖੁੱਡੇ ਵਾਲੇ। ਇਹ ਆਪਣੇ ਮਹਿਤਾਬ ਨੇ ਚੈਨਪੁਰ ਵਾਲੇ, ਹਨਾ?
ਕਿੰਨੇ ਵਜੇ ਉੱਠੀ ਹੈ?
ਇਹ ਵਿਚਾਰੀ ਸੁੱਤੀ ਨਹੀਂ ਹੈ ਨਾ, ਰਾਤ ਸਾਰੀ ਜਾਗਦੀ ਰਹੀ।
ਮੈਨੂੰ ਕਿਹੜਾ ਨੀਂਦ ਆਈ।
ਤੂੰ ਸਾਡੀ ਟੈਨਸ਼ਨ 'ਚ ਨਹੀਂ ਸੁੱਤੀ।
ਚਾਅ ਹੀ ਬਹੁਤ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ। ਹਰਿ ਹਰਿ ਜਸ ਗਾਇਓ ਰੇ, ਮਿਲ ਕੇ ਸੰਤ ਜਨਾ। ਹਰਿ ਹਰਿ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਹਰਿ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਜਸ ਗਾਇਓ। ਸੰਤ ਜਨਾ ਮਿਲ ਹਰਿ ਜਸ ਗਾਇਓ, ਸੰਤ ਜਨਾ ਮਿਲ ਹਰਿ ਜਸ ਗਾਇਓ। ਸੰਤ ਜਨਾ ਮਿਲ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਹਰਿ ਹਰਿ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਹਰਿ ਹਰਿ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਮਿਲ ਕੇ ਸੰਤ ਜਨਾ। ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋਈ ਮਨ ਪਾਇਓ। ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋਈ ਮਨ ਪਾਇਓ। ਜੋ ਚਾਹਤ ਨਾਮ ਦਿਵਾਇਓ, ਕਰ ਕਿਰਪਾ ਹਰਿ ਨਾਮ ਦਿਵਾਇਓ। ਕਰ ਕਿਰਪਾ ਹਰਿ ਨਾਮ ਦਿਵਾਇਓ, ਕਰ ਕਿਰਪਾ ਹਰਿ ਨਾਮ ਦਿਵਾਇਓ। ਹਰਿ ਹਰਿ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਹਰਿ ਹਰਿ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਹਰਿ ਹਰਿ ਜਸ ਗਾਇਓ ਜੀ, ਮਿਲ ਕੇ ਸੰਤ ਜਨਾ।
ਹਰ ਜਸ ਗਾਇਓ ਜੀ। ਹਰ ਨਾਮ ਵਡਾਈ, ਸਰਬ ਸੂਖ ਹਰ ਨਾਮ ਵਡਾਈ। ਸਰਬ ਸੂਖ ਹਰ ਨਾਮ ਵਡਾਈ, ਸਰਬ ਸੂਖ ਹਰ ਨਾਮ ਵਡਾਈ। ਸਰਬ ਸੂਖ ਹਰ ਨਾਮ ਵਡਾਈ, ਸਰਬ ਸੂਖ ਹਰ ਜਸ ਗਾਇਓ, ਕੋਟ ਜਨਮ ਤੇ ਦੂਖ ਗਵਾਇਓ। ਹਰ ਹਰ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਹਰ ਹਰ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਹਰ ਹਰ ਜਸ ਗਾਇਓ ਜੀ, ਮਿਲ ਕੇ ਸੰਤ ਸੰਤ ਜਨਾ। ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਹਰ ਹਰ ਹੋਵੇ ਕਿਸੈ ਕਾਣ,
ਗਾਵੈ ਕੋ ਦਾਤ,
ਜਾਣੈ ਨਿਸ਼ਾਨ।
ਗਾਵੈ ਕੋ ਗੁਣ,
ਵਡਿਆਈਆਂ ਚਾਰ।
ਗਾਵੈ ਕੋ ਵਿਦਿਆ,
ਜਿਸਮ ਵਿਚਾਰ।
ਗਾਵੈ ਕੋ ਸਾਜ,
ਹਰ ਤਨ ਕੇ।
ਗਾਵੈ ਕੋ ਜੀ,
ਲੈ ਫਿਰ ਦੇ।
ਗਾਵੈ ਕੋ ਜਾਪੈ,
ਦੂਰ।
ਗਾਵੈ ਕੋ ਵੇਖੈ,
ਹਾਜ਼ਰਾ ਹਜ਼ੂਰ।
ਕਥਨਾ ਕਥੀ ਨ ਆਵੈ ਤੋਟ।
ਘਟ ਘਟ ਕਥੀ ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥਕ ਪਾਏ।
ਜੁਗਾ ਜੁਗੰਤਰ ਖਾਈ ਗਾਏ।
ਹੁਕਮੀ ਹੁਕਮ ਚਲਾਏ ਰਾਉ।
ਨਾਨਕ ਬਿਨਸੈ ਬੇਪਰਵਾਹੋ।
ਸਾਚਾ ਸਾਹਿਬ ਸਾਚ ਨਾਏ।
ਭਾਖਿਆ ਭਉ ਅਪਾਰ।
ਆਖੈ ਮੰਗੈ ਦੇ ਦੇ।
ਦਾਨ ਕਰੇ ਦਾਤਾਰ।
ਦੇ ਕੇ ਅੱਗੇ ਰਖੀਐ।
ਜਿਸ ਦਿਸੈ ਦਰਬਾਰ।
ਮੁਹੁ ਕੇ ਬੋਲਣ ਬੋਲੀਐ।
ਜਿਸ ਗੁਣ ਧਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ।
ਕਰਮੀ ਆਵੇ ਕੱਪੜਾ।
ਨਦਰੀ ਮੋਖ ਦਵਾਰ।
ਨਾਨਕ ਵੇਲੇ ਜਾਣੀਐ।
ਸਭ ਆਪੇ ਸਚਿਆਰ।
ਨਾਪਿਆ ਨਾ ਜਾਏ ਕੀਤਾ ਨਾ ਹੋਏ।
ਆਪੇ ਆਪ ਨਿਰੰਜਨ ਤਿਨ ਸੇਵਿਆ ਤਿਨ ਪਾਇਆ ਮਾਣ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ। ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ ਗੁਰ ਗੋਰਖ ਬਰਮਾ। ਗੁਰੂ ਨਾਨਕ ਕੀ ਬਾਣੀ। ਇਹੋ ਜਾਣਾ ਆਖਾ ਨਾਹੀ। ਕਹਿਣਾ ਕਥਨ ਨ ਜਾਈ। ਥੋੜਾ ਏਕ ਸੇਵ ਜਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਤਿਸ ਨ ਜਾਈ। ਲੋਕ ਪਵਨ ਗੁਰੂ ਪਾਣੀ ਪਿਤਾ। ਮਾਤਾ ਧਰਤ ਮਹਤ। ਦਿਵਸ ਰਾਤ ਦੇ ਦਾਈ ਦਾਇਆ। ਖੇਲੈ ਸਗਲੇ ਜਗਤ। ਚੰਗਿਆਈਆਂ ਬੁਰਿਆਈਆਂ। ਪਾਇਆ ਸਹਿਜ ਸੇਤੀ। ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਈਆਂ। ਰਾਮ ਗੰਗਾ ਬਣਿਆਈਆਂ। ਲੋਕਾਂ ਵਾਰੀ ਤੇਰਾ। ਮਨ ਜਿਨੀ ਵਸਾਇਆ। ਨਾਨਕ ਆਨੰਦ ਹੋਆ। ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ। ਤੂੰ ਸਦਾ ਰਹੋ ਹਰਿ ਨਾਲੇ। ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ। ਕਾਜ ਸਭ ਸਵਾਰਨਾ। ਅਗਲਾ ਸਮਰੱਥ ਸੁਆਮੀ। ਜੋਗ ਮਨੋ ਵਿਸਾਰੇ। ਨਾਨਕ ਮਨ ਮੇਰੇ। ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ। ਕਿਆ ਨਹੀਂ ਘਰ ਤੇਰੇ। ਘਰ ਤੇਰੇ ਸਭ ਕਿਛ ਹੈ। ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੇ। ਰਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ। ਕਿਆ ਨਹੀਂ ਘਰ ਤੇਰੇ। ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ, ਜਿਨ ਭੂਖਾਂ ਸਭ ਗਵਾਈਆਂ। ਹਰ ਘਾਟ ਸੁਖ ਮਨ ਆਇ ਵਸਿਆ। ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਮਿੱਤਰਾ। ਜਿਸ ਦੀ ਆਏ ਵਡਿਆਈਆਂ। ਕਹਿ ਨਾਨਕ।
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੁ ਨਾਨਕ ਸਭ ਤੇਰੀ ਵਡਿਆਈ,
ਕੋਈ ਨਾਉ ਨ ਜਾਣੇ।
ਮੇਰਾ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੋ ਗਿਆ ਇੱਧਰ? ਆਹ ਫੜਾ ਦਿਓ ਤੁਸੀਂ ਆਪ ਹੀ। ਇੱਧਰ ਜਿਹੜੇ ਰਹਿੰਦੇ ਆ ਦੇ ਦਿਓ। ਰੂਪ, ਲੈਣੀ ਪ੍ਰਸ਼ਾਦ?
ਹੁਣ ਜਦੋਂ ਚਾਹ ਪੀ ਉਹ ਚੱਕ ਲਈ।
ਕੀ ਕਹਿ ਰਹੇ ਸੀ?
ਮੈਂ ਕਹਿ ਰਹੀ ਸੀ, ਮੈਨੂੰ ਹਮੇਸ਼ਾ ਵਲੌਗ ਕੈਮਰਾ ਫੜਾਈ ਰੱਖਦੇ ਤੇ ਮੈਂ 1 ਘੰਟੇ ਦਾ 500 ਰੁਪਇਆ ਚਾਰਜ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਸਭ ਤੋਂ ਵੱਡਾ ਧੰਨਵਾਦ ਬੀਬੀ ਰਤਨ ਕੌਰ ਤੇ ਸਮੂਹ ਪਰਿਵਾਰ ਦਾ, ਜਿਨ੍ਹਾਂ ਨੇ ਜੋ ਸੰਗਤੀ ਰੂਪ ਵਿੱਚ ਪ੍ਰਭਾਤ ਫੇਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਗਰ ਦੀਆਂ ਪਰਿਕਰਮਾ ਕਰਦੀ ਹੋਈ ਅੱਜ ਬੀਬੀ ਰਤਨ ਕੌਰ ਜੀ ਦੇ ਗ੍ਰਹਿ ਵਿਖੇ ਆਏ ਆ। ਬੀਬੀ ਰਤਨ ਕੌਰ ਜੀ ਦੇ ਪਰਿਵਾਰ ਵੱਲੋਂ ਚਾਹ ਦੇ ਲੰਗਰ ਤੇ ਪ੍ਰਸ਼ਾਦ ਦੇ ਲੰਗਰ ਸੰਗਤ ਨੂੰ ਛਕਾਏ ਗਏ ਹਨ। ਬਹੁਤ ਬਹੁਤ ਧੰਨਵਾਦ। ਤੇ ਬੀਬੀ ਰਤਨ ਕੌਰ ਜੀ ਹੁਣਾਂ ਵੱਲੋਂ 1100 ਰੁਪਈਆ ਗੁਰੂ ਘਰ ਦੇ ਲੰਗਰਾਂ ਵਾਸਤੇ ਭੇਟਾ ਕੀਤਾ ਗਿਆ। ਤੇ ਹੋਰ ਵੀ ਬਹੁਤ ਸੰਗਤ ਚਰਨਾਂ ਦੇ ਵਿੱਚ ਬੇਨਤੀ ਹੈ ਤੇ ਇਸ ਤੋਂ ਬਾਅਦ ਜੋ ਹੈ, ਜੋ ਪ੍ਰਭਾਤ ਫੇਰੀ ਦੀ ਸਮਾਪਤੀ ਗੁਰੂ ਘਰ ਦੇ ਵਿੱਚ ਜਾ ਕੇ ਹੋਵੇਗੀ, ਉੱਥੇ ਜੋ ਸੰਪੂਰਨਤਾ ਦੀ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸੂਰਾ ਸੋਈ, ਸੂਰਾ ਸੋਈ, ਜੋ ਲੜੇ ਦੀਨ ਤੇ। ਸੂਰਾ ਸੋਈ, ਸੂਰਾ ਸੋਈ, ਜੋ ਲੜੇ ਦੀਨ ਤੇ।
ਲੈ ਯਾਰ, ਆਇਆ ਤੂੰ ਵੀ ਆਇਆ ਯਾਰ, ਮੈਂ ਲੰਗਰ ਛਕਣਾ।
ਆ ਦੇ।
ਜੇ ਤੂੰ ਆਪਣੇ ਘਰੋਂ ਨੂੰ ਘੁੰਮਣਾ ਇਹਨੂੰ ਬਣਾਉਣਾ।
ਨਹੀਂ ਜਾਣਾ ਉੱਥੇ, ਨਹੀਂ ਜਾਣਾ।
ਟੈਡੀ ਬੀਅਰ ਬਹਿ ਜਾ। ਦੇ ਨਾ ਕੇਤਲੀ ਆ।
ਰਮਣੀਕ ਦੇ ਕਿਦਾ ਦੇਖਦਾ ਐ ਮੂੰਹ ਘੁੱਟਿਆ ਉਹਨੇ ਵੀ ਜਦੋਂ ਕੁੱਟ ਕੇ ਲਿਆਂਦਾ ਹੁੰਦਾ। ਰਣਵੀਰ, ਇਹ ਤੇਰੇ ਲਈ ਮਾਰ
ਆ ਦੇ ਦੇ ਉਹਨੂੰ।
ਕਿ ਮੈਂ ਪੂਰਾ ਬਿਸਕੁਟ।
ਆ ਟੈਡੀ ਸ਼ੇਪ ਚ।
ਰਣਵੀਰ,
ਹਾਂ।
ਰਣਵੀਰ ਕਰਕੇ ਸਾਡੀ ਗਲੀ 'ਚ ਦੰਗੇ ਹੁੰਦੇ ਭਰਾਵਾ। ਇੱਧਰ ਸਾਡਾ ਟੱਬਰ, ਉਧਰ ਸਾਬੇ ਭਾਜੀ ਦਾ ਟੱਬਰ, ਇਹ ਤੇ ਇਹਨਾਂ ਦੀ ਲੜਾਈਆਂ ਹੁੰਦੀਆਂ ਵੀ ਅਸੀਂ ਚੱਕਣਾ ਸੀ, ਅਸੀਂ ਚੱਕਣਾ।
ਆ ਦੇ ਦੇ ਨਾ ਦੋਨੇ ਹੀ।
ਉਹਨੂੰ ਖਿਲਾ ਦੇ ਇਦਾਂ ਹੀ ਇੱਕ ਇੱਕ ਕਰਕੇ।
ਰਣਵੀਰ, ਤੇਰੇ ਕਰਕੇ ਲੜਾਈਆਂ ਪੈਂਦੀਆਂ।